ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਇਕੱਠੇ ਹੋਏ ਹੋਏ ਆ ਡਾਕਟਰ ਚਾਚਾ ਤੇ ਆਪਣਾ ਕਾਕਾ ਬਾਈ ਤੇ ਦਿਲਾਵਰ ਮਾਹਲਾਂ ਤੇ ਬਾਈ ਕਰਦੇ ਗੱਲਬਾਤ। ਬਾਈ, ਕਿਆ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਆ ਬਾਈ?
ਐਨ ਵਧੀਆ, ਵਧੀਆ। ਤੇ ਬਾਈ ਅੱਜ ਕੰਮ ਪਰ ਆਏ ਵੇ ਆ ਤੇ ਉੱਧਰ ਇਕੱਠੇ ਘਰ ਤਾਂ ਹੋ ਨਹੀਂ ਹੋਇਆ, ਟਾਈਮ ਹੋ ਗਿਆ ਉੱਧਰ ਕੰਮ ਦਾ। ਤੇ ਫਿਰ ਉਡਾਏ ਵੇ ਕਬੂਤਰ ਅੱਜ ਬਾਈ। ਤੇ ਬਾਜੀ ਜੇ ਕਿਤੇ ਨੇੜੇ ਤੇੜੇ ਹੋਈ ਨਾ, ਮੇਰਾ ਵੀਰ ਕਮੈਂਟ ਵਿੱਚ ਸਾਨੂੰ ਨਾਲ ਦੱਸ ਵੀ ਦਿਓ, ਕਿਉਂਕਿ ਆਪਾਂ ਨੇ ਇੱਕ ਕਬੂਤਰ ਛੱਡ ਕੇ ਦੇਖਣਾ ਬਾਈ। ਹੁਣ ਕੰਮ ਤੇ ਪੈਸੇ ਜੋੜ ਲਏ, ਹੁਣ ਛੱਡੀਏ ਬਾਜੀ। ਠੀਕ ਨਹੀਂ ਬਿੰਦੂ ਬਾਈ?
ਸਹੀ ਬਾਈ, ਸਹੀ ਗੱਲ ਆ।
ਹਾਂ।
ਇਕੱਲੇ ਬੰਦੇ ਦੇ ਬਾਈ ਕੰਮ ਔਖਾ ਵੀ ਹੈ ਨਾ।
ਹਾਂ, ਇਕੱਲੇ ਬੰਦੇ ਦਾ ਔਖਾ ਯਾਰ। ਤੇ ਹੁਣ ਐਂ ਵੀ ਇੱਕ ਹੋਰ ਆ, ਫੰਗ ਝਾੜੇ ਵੀ ਤੇ ਇਹਨਾਂ ਦਿਨਾਂ ਦੇ ਵਿੱਚ ਕਬੂਤਰਾਂ ਨੇ। ਹੁਣ
ਖੁੱਡੇ 'ਚ ਬਾਈ ਫੰਗੇ ਫੰਗ ਪਏ ਹੁੰਦੇ ਆ।
ਭਰਿਆ ਪਿਆ ਤਾਂ ਜਦ ਨਾ ਕਿਤੇ ਕਬੂਤਰ ਉਡਾਰੀ ਮਾਰ ਕੇ ਇੱਧਰ ਵੀ ਜਾਂਦਾ, ਸਾਰੇ ਉੜ ਕੇ ਸਿਰ ਨੂੰ ਆਉਂਦੇ ਆ। ਫਿਰ ਉਹ ਬਾਈ ਕੱਢ ਕੇ ਸਾਫ਼ ਕਰੇ ਸਾਰਾ। ਹਾਂ, ਤੇ ਤੁਸੀਂ ਉਡਾਏ ਨਹੀਂ ਅੱਜ ਫਿਰ?
ਨਹੀਂ ਬਾਈ, ਮੈਂ ਨਹੀਂ ਜਾਂਦਾ ਹੈਗਾ। ਮੈਂ ਹੁਣ ਕਬੂਤਰ
ਚਾਚੇ ਨੇ, ਚਾਚੇ ਦੇ ਨੀਲੇ ਕਬੂਤਰ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਉਡਾਏ ਹੋ ਜਾਨਵਰ?
ਜਾਨਵਰ ਕਿਆ ਉਡਾਈਏ ਹੁਣ ਯਾਰ।
ਹਾਂ।
ਫੰਗ ਤਾਂ ਸਾਡੇ ਖੁੱਡੇ ਭਰਿਆ ਪਿਆ ਫੰਗਾਂ। ਹਾਂ। ਅੱਛਾ। ਹੁਣ ਤਾਂ ਉਹਦੇ ਕੰਮ ਪਰ ਲੱਗੇ ਹੋਏ ਆ। ਕੰਮ ਦੇ ਉੱਪਰ ਵੀ ਜਦ ਕਿਸੇ ਦੇ ਕੰਮ ਲਾਉਣਾ ਹੁੰਦਾ, ਕਹਿੰਦਾ ਮੰਗਿਆ ਸੀ ਖੰਡ, ਮੰਗਿਆ ਸੀ ਗੁੜ ਤੇਲ, ਕਹਿੰਦਾ ਖੰਡ ਘਿਓ ਲਿਆਈ, ਕਹਿੰਦਾ ਬੰਨ ਬਨੇਰੇ ਦਿੱਤੇ ਬੋਲੀ ਬਦਲਾਈ, ਕਹਿੰਦਾ ਮੰਗੇ ਪੈਸੇ, ਕਹਿੰਦੇ ਤੇਰਾ ਪਿੰਡ ਕਿੱਥੇ ਆ ਭਾਈ?
ਅੱਛਾ।
ਕੰਮ ਪਰ ਵੀ ਆਹੀ ਹਾਲ ਹੁੰਦਾ। ਓ ਕਿਆ ਕਰੀਏ ਯਾਰ?
ਠੀਕ ਹੈ। ਕੋਈ ਗੱਲ ਨਹੀਂ।
ਸਹੀ ਗੱਲ ਹੈ। ਜਾਂ ਕਿਸੇ ਦੇ ਕੰਮ ਲਾਉਣਾ ਹੁੰਦਾ, ਜਾਂ ਮਿਸਤਰੀ ਨੂੰ ਟੋਲਦੇ ਫਿਰਦੇ ਆ। ਫੇਰ ਕਹਿੰਦੇ ਆ, ਆਪਾਂ ਐਂ ਕਰੋ ਭਾਈ, ਗੁੜ ਅਰ ਤੇਲ ਲਿਆਓ, ਮੱਥਾ ਟੇਕਣਾ ਹੈ। ਖੰਡ ਅਰ ਘੀ ਲੈ ਕੇ ਆਉਂਦੀ ਅਗਲੀ। ਆਉਂਦੀ ਨਾ?
ਆਉਂਦੀ ਆ।
ਬਾਅਦ ਵਿੱਚ ਆਪਾਂ ਬਨੇਰੇ ਪੂਰੇ ਬੰਨ੍ਹ ਦਿੰਦੇ ਆ। ਜੇ ਕਹਿੰਦਾ ਬੰਨ ਬਨੇਰੇ ਦਿੱਤੇ ਬੋਲੀ ਬਦਲਾਈ। ਜਾਂ ਲੈਂਟਰ ਪਾ ਕੇ ਬਨੇਰੇ ਬੰਨ੍ਹ ਦਿੰਦੇ ਆ, ਫਿਰ ਆਪਾਂ ਮੰਗਦੇ ਪੈਸੇ। ਫਿਰ ਕਹਿੰਦੇ ਤੇਰਾ ਪਿੰਡ ਕਿੱਥੇ ਭਾਈ, ਤੈਨੂੰ ਇੱਥੇ ਜਾਣ ਦਿਓ ਨਹੀਂ। ਅੱਛਾ। ਆਹ ਕੰਮ ਹੁੰਦਾ ਹੈ।
ਚਲੋ ਠੰਡੇ
ਇਹ ਕਹਾਣੀ ਹੈ ਜੀ।
ਤਾਂ ਹੀ ਕਹਾਵਤ ਬਣੀ ਆ ਇਹ।
ਹਾਂ।
ਕਹਿੰਦਾ ਮੰਗਿਆ ਸੀ ਗੁੜ ਤੇਲ, ਖੰਡ ਘਿਓ ਲਿਆਈ। ਕਹਿੰਦਾ ਬੰਨ ਬਨੇਰੇ ਦਿੱਤੇ ਬੋਲੀ ਬਦਲਾਈ।
ਅੱਛਾ।
ਕਹਿੰਦਾ ਮੰਗੇ ਪੈਸੇ, ਕਹਿੰਦੇ ਤੇਰਾ ਪਿੰਡ ਕਿੱਥੇ ਆ ਭਾਈ, ਅਸੀਂ ਤੈਨੂੰ ਜਾਣ ਦਿਓ ਨਹੀਂ।
ਵਾਹ, ਸ਼ਾਬਾਸ਼ ਬਾਈ।
ਆਏਂ ਕੰਮ ਹੁੰਦਾ।
ਇਹ ਬਾਈ ਜਿਹੜੇ ਪੁਰਾਣੇ ਬਜ਼ੁਰਗਾਂ ਦੇ ਉਹ ਬਣਾਏ ਹੋਏ ਨਾ ਕਹਾਵਤਾਂ, ਤੱਥ, ਲੋਕ ਤੱਥ, ਹੈ ਨਾ ਬਾਈ? ਉਹ ਆ ਇਹ।
ਗੱਲ ਵੀ ਬਾਈ ਸੱਚੀ ਹੈ ਇਹ। ਹਾਂ। ਆਪਾਂ ਮੰਗਦੇ ਆ
ਗੱਲ ਸੱਚੀ, ਪਿਓਰ ਸੱਚੀ ਵੀਰੇ, ਹਕੀਕਤ। ਆਪਾਂ ਝੂਠੀ ਗੱਲੇ ਨਹੀਂ ਕਰਦੇ। ਜਿੰਨੇ ਵੀ ਮਿਸਤਰੀ ਭਾਈ ਆ, ਸਾਰੇ ਦੱਸ ਦੇਣ ਵੀ ਹੁੰਦਾ ਕਿ ਨਹੀਂ ਆਕਣਾ। ਹਾਂ।
ਨਾ ਆਪਣੇ ਬਾਈ, ਲੋਕ ਐਕਟਿੰਗ ਦੇਖਦੇ, ਕੋਈ ਪੇਂਟਰ ਭਾਈ ਦੇਖਦਾ ਵੀਡੀਓ, ਕੋਈ ਮਿਸਤਰੀ ਭਾਈ ਹੈ, ਕੋਈ ਕੋਈ ਲੇਬਰ ਭਾਈ ਦੇਖਦਾ, ਕਿ ਨਹੀਂ?
ਏਦਾਂ ਹੀ ਹੁੰਦਾ ਵੀਰੇ। ਔਰ ਸਮਾਨ ਹੁਣ ਕਹਿੰਦੇ ਸਰੀਆ ਲਿਆਉਣਾ ਆਪਾਂ ਨੇ 5 ਕੁਇੰਟਲ, ਜਦੇ ਆ ਜੂ। ਗੱਡੀ ਰੇਤੇ ਦੀ ਲਿਆਉਣੀ, ਜਦੇ ਆ ਜੂ।
ਅੱਛਾ।
ਬਜਰੀ ਦੀ ਆ ਜੂ, ਜਦੇ ਆ ਜੂ। ਲੇਬਰ ਪਾ ਕੇ ਬਸ।
ਅੱਛਾ।
ਆਹ ਕੰਮ ਹੁੰਦਾ।
ਤੇ ਚਾਚਾ, ਚੱਲ ਫਿਰ ਕਬੂਤਰਾਂ ਕਬੂਤਰਾਂ ਬਾਰੇ ਵੀ ਜਿੱਕਣਾ ਹੁਣ ਅੱਜ ਕੱਲ੍ਹ ਦਾ ਉਹ ਤਾਂ ਦੱਸ ਦੇ ਫਿਰ, ਜਿੱਕਣਾ ਹੁਣ ਗਰਮੀ ਪੈਂਦੀ ਹੈ ਕਬੂਤਰਾਂ ਪਾਣੀ ਦੇ।
ਗਰਮੀ ਪੈਂਦੀ ਹੈ ਕਬੂਤਰਾਂ ਹੁਣ ਦਵਾ ਪਾਣੀ ਬਦਲਣਾ ਪੈਂਦਾ ਹੈ।
ਅੱਛਾ।
ਤਿੰਨ ਟਾਈਮ ਪਾਣੀ ਬਦਲੋ ਭਾਈ ਖੁੱਡੇ ਦੇ ਵਿੱਚ। ਠੰਡਾ ਪਾਣੀ ਪਾਓ।
ਠੀਕ।
ਖੁੱਡੇ ਸਾਫ਼ ਰੱਖੋ।
ਨਾਲ ਜਿਹੜੇ ਇੱਕ ਜਿਹੜਾ ਖੁੱਡਿਆਂ ਕਟਿਆ ਸੱਪ ਆ ਜਾਂਦਾ ਹੈ ਚੱਕਰਿਆਂ ਕੋਲ, ਉਹਨਾਂ ਬਾਰੇ ਵੀ।
ਹਾਂ, ਠੰਡੇ ਖੁੱਡਿਆਂ 'ਚ ਸੱਪ ਵੀ ਵੜ ਜਾਂਦੇ ਆ ਕੇ, ਠੀਕ ਨਹੀਂ?
ਹਾਂ।
ਦੇਖ ਕੇ ਆਪਣਾ ਖੁੱਡੇ ਨੂੰ ਹੱਥ ਲਾਓ, ਬੈਠਾ ਹੁੰਦਾ ਭਾਈ ਵਿਚਾਲੇ, ਕੋਈ ਪਤਾ ਨਹੀਂ ਹੁੰਦਾ, ਠੀਕ ਨਹੀਂ? ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ।
ਸਹੀ।
ਬਾਕੀ ਭਾਈ ਆਪਣੇ ਕਬੂਤਰਾਂ ਦਾ ਧਿਆਨ ਰੱਖੋ, ਇਹ ਦਿਨ ਥੋੜ੍ਹੇ ਜਿਹੇ ਕੈੜੇ ਹੁੰਦੇ ਆ। ਹਾਂ। ਜਾਂ ਮੌਸਮ ਬਦਲਦਾ ਹੈ, ਕਬੂਤਰਾਂ ਨੂੰ ਫਿਰ ਖਰਾਬ ਹੁੰਦਾ, ਅੱਖਾਂ ਉੱਖਾਂ ਦੀ ਬਿਮਾਰੀ ਪੈ ਜਾਂਦੀ ਆ।
ਇੱਕ ਵੀਰ ਭਾਈ ਨੇ ਕਮੈਂਟ ਕਰਿਆ ਤਾ, ਕਹਿੰਦਾ ਸਾਡੇ, ਕਹਿੰਦਾ ਬੱਚੇ, ਕਹਿੰਦਾ ਯਾਰ ਬਾਈ ਉਹ ਮਰ ਜਾਂਦੇ ਆ, ਕਹਿੰਦਾ ਪਾਣੀ ਚੋਗਾ ਲੈ ਕੇ ਛੋਟੇ ਛੋਟੇ ਜਿਹੇ।
ਉਹਦੇ ਪੋਟੇ ਬਲੋਕ ਹੋਏ ਵੇ ਤੇ ਬੱਚਿਆਂ ਦੇ। ਹਾਂ। ਮੈਂ ਦੱਸਿਆ ਤਾਂ ਭਾਈ ਇਦਾਂ ਕਰ।
ਅੱਛਾ, ਕਿਆ ਕਿਆ ਕਰਨਾ ਚਾਹੀਦਾ ਬਾਈ?
ਪਰ ਉਹਨੂੰ ਕਿਹਾ ਤਾਂ ਮੈਂ ਜਿਹੜਾ ਤੇਰੇ ਕੋਲ ਅਚਾਰ ਹੈਗਾ ਹੈ।
ਹਾਂਜੀ।
ਅਚਾਰ ਦਾ ਤੇਲ ਦੇ ਦੋ ਦੋ ਬੂੰਦਾਂ ਦੇ ਦੇ ਬੱਚਿਆਂ ਨੂੰ।
ਠੀਕ ਹੈ ਜੀ।
ਠੀਕ ਨੀ?
ਠੀਕ ਆ।
ਤੇ ਬਾਕੀ ਜਾਂ ਭਾਈ ਤੂੰ ਸੇਬ ਦਾ ਸਿਰਕਾ ਦੇ ਦੇ।
ਠੀਕ ਹੈ ਜੀ।
ਜਿਹੜਾ ਸੇਬ ਦਾ ਸਿਰਕਾ ਹੈ, 2 ਲੀਟਰ ਦੇ ਵਿੱਚ ਇੱਕ ਡਾਟ ਪਾ ਕੇ ਪਿਲਾ ਦੇ।
ਐਪਲ ਦਾ ਸਿਰਕਾ।
ਹਾਂ।
ਠੀਕ ਆ।
ਬੱਚਿਆਂ ਨੂੰ ਇਹ ਪੱਕਾ ਤਰੀਕਾ ਹੀ ਆ, ਹੋਰ ਕੋਈ ਤਰੀਕਾ ਨਹੀਂ ਹੈਗਾ। ਆਹੋ, ਗਰਮੀ ਹੁੰਦੀ ਆ ਹੁਣ, ਗਰਮੀ ਦੇ ਵਿੱਚ ਪਾਣੀ ਪੀ ਜਾਂਦੇ, ਪੀ ਜਾਂਦੇ, ਦਾਣੇ ਖਾ ਨਹੀਂ ਹੁੰਦੇ ਕਬੂਤਰਾਂ ਦੇ, ਕਿ ਨਹੀਂ? ਆਪਣੇ ਵਾਲੀ ਕੰਮ ਆ ਜਿੱਕਣਾ ਆਪਾਂ ਪਾਣੀ ਪੀ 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 ਕੇ ਆਪਣੀ ਗੱਠ ਬਣ ਜਾਂਦੀ ਆ।
ਆ ਫਿਰ ਰੇਮਾ ਹੋ ਜਾਂਦਾ।
ਰੇਮਾ ਹੋ ਜਾਂਦਾ। ਆਹ ਇੱਕ ਨਹੀਂ ਬੱਚਿਆਂ ਦੇ, ਉਹ ਬੱਚੇ ਆ ਵਿਚਾਰੇ ਨਿੱਕੇ ਨਿੱਕੇ, ਆਹੀ ਆ ਬਸ, ਹੋਰ ਕੋਈ ਇਲਾਜ ਨਹੀਂ ਵੀਰੇ। ਆਹੀ ਹੱਲ ਆ।
ਇੱਕ ਬਾਈ ਗਰਮੀ ਜ਼ਿਆਦਾ ਹੈ।
ਗਰਮੀ ਜ਼ਿਆਦਾ ਹੈ।
ਦਾਣੇ ਫੁੱਲ ਜਾਂਦੇ ਆ, ਪਾਣੀ ਗਰਮ ਹੋਇਆ ਹੁੰਦਾ, ਉਹਦਾ ਦਾਣੇ ਵੀ ਗਰਮ ਹੁੰਦੇ, ਨਵੀਂ ਕਣਕ ਪਾਉਂਦੇ ਆ ਲੋਕ।
ਹਾਂ।
ਜ਼ਿਆਦਾਤਰ ਇੱਕ ਧਿਆਨ ਹੋਰ ਰੱਖਿਆ ਕਰੋ, ਜਦ ਨਾ ਜਿਹਨੇ ਰੱਖੇ ਵੇ ਨਾ, ਜਿਹੜਾ ਇਹ ਚੀਜ਼ ਦੇ ਵਿੱਚ ਵੜਦਾ, ਜਿਹੜੇ ਤਾਂ ਨਵੇਂ ਆ ਬਾਈ, ਉਹਨਾਂ ਦਾ ਚਲੋ ਪਤਾ ਨਹੀਂ ਲੱਗਦਾ। ਤੁਸੀਂ ਐਂ ਦੇਖਿਓ ਵੀ ਪਹਿਲੇ ਦਿਨ ਤੋਂ ਜਦੋਂ ਰੋਜ਼ ਤਾਂ ਛੱਡਦੇ ਆ, ਦਾਣੇ ਤਾਂ ਡੇਲੀ ਪਾਉਂਦੇ ਜਿਹਨੇ ਰੱਖੇ ਵੇ ਆ। ਤੇ ਉਹਦੇ ਵਿੱਚ ਡੇਲੀ ਐਂ ਦੇਖਿਆ ਕਰੋ ਵੀ ਕਿਹੜਾ ਇਕੱਠਾ ਜਿਹਾ ਸੁਸਤ ਬੈਠਾ ਅੱਜ।
ਬਸ ਹੱਥ ਪਤਾ ਲੱਗ ਜਾਂਦਾ।
ਉਹਨੂੰ ਜਦੇ ਸਾਂਭੋ ਉਹਨੂੰ, ਜਦੋਂ ਉਹਦਾ ਟਾਈਮ ਲੰਘੀ ਜਾਂਦਾ, ਲੰਘੀ ਜਾਂਦਾ, ਜਦੋਂ ਐਂਡ ਪਰ ਜਾ ਕੇ ਸਾਂਭਦੇ ਆ, ਫਿਰ ਉਹ ਹੱਥ ਨਹੀਂ ਆਉਂਦਾ।
ਉਹ ਜਿਹੜੇ ਸਾਂਭੋ।
ਫਿਰ ਤਾਂ ਅੱਲਾ ਕੋ ਪਿਆਰਾ ਹੁੰਦਾ ਬਈ।
ਅੱਲਾ ਤਾਂ ਨਹੀਂ ਪਿਆਰਾ ਹੋਣ ਦੇ ਆਪਾਂ ਜਾਣੀ ਕੋਈ।
ਨਹੀਂ, ਸਾਡੇ ਕੋਲ ਤਾਂ ਹੋਊਗਾ ਨਹੀਂ, ਕਿਉਂਕਿ ਜਿਹੜੇ ਨਵੇਂ ਦੀ ਗੱਲ ਕਰੀਏ ਨਾ, ਪੁਰਾਣੇ ਨੂੰ ਤਾਂ ਪਤਾ ਲੱਗ ਜਾਂਦਾ ਵੀ ਯਾਰ ਚਲੋ ਇਹਨੂੰ ਆਹ ਦੇ ਦੇਣਾ।
ਔਰ ਇੰਨਾ ਕੁ ਬਚਾ, ਦਿਖਾ ਵੀ ਦਊਂਗਾ ਤੁਹਾਨੂੰ ਵੀਡੀਓ 'ਚ ਮੈਂ।
ਅੱਛਾ ਜੀ।
ਇੰਨਾ ਕੁ ਬਚਾ। ਹਾਂ। ਮੈਂ ਉਹਨੂੰ ਬੇਸਣ ਦੇ ਕੇ ਆਉਣਾ ਰੋਜ਼।
ਅੱਛਾ ਜੀ।
ਦੋ ਟਾਈਮ ਜਾ ਕੇ ਬੇਸਣ ਹੁਣ ਦੇ ਕੇ ਆਇਆ।
ਅੱਛਾ।
ਦੁਪਹਿਰੇ ਨੂੰ ਫੇਰ ਦੇਣਾ।
ਠੀਕ ਆ।
ਉਹ ਸ਼ਾਮ ਨੂੰ ਫੇਰ ਦੇਣਾ ਬੱਚੇ ਨੂੰ। ਠੀਕ। ਮੈਂ ਕਿਤੇ ਸਾਲਾ ਖੁਰਾਕ ਦੇ ਬਿਨਾਂ ਨਾ ਮਰ ਜਾਵੇ।
ਅੱਛਾ, ਅੱਛਾ।
ਉਹ ਜਿਨ੍ਹਾਂ ਦਾ ਬੱਚਾ ਹੈ ਕਬੂਤਰਾਂ ਦਾ, ਉਹ ਸਾਲੇ ਲੈਂਦੇ ਨਹੀਂ ਹੈਗੇ ਹੁਣ।
ਅੱਛਾ, ਕਬੂਤਰ ਛੱਡ ਕੇ ਬੱਚੇ ਬਾਈ ਚੋਗ ਛੱਡ ਦਿੰਦੇ, ਗਰਮੀ ਜ਼ਿਆਦਾ ਹੈ ਨਾ।
ਹਾਂ, ਪਤਾ ਨਹੀਂ ਸਾਲੀ ਕਿਆ ਚੱਕਰ, ਸਾਲਾ ਚੋਗ ਹੀ ਨੀ ਦਿੰਦੇ ਉਹਨੂੰ। ਉਹ ਸਾਲਾ ਮੈਨੂੰ ਦੇਖ ਕੇ ਚੀਕਾਂ ਮਾਰਦਾ। ਮੈਂ ਜਾ ਕੇ ਹੁਣ ਚੋਗ ਦੇ ਕੇ ਆਇਆ ਫੇਰ ਉਹਨੂੰ। ਹੁਣ ਦੁਪਹਿਰੇ ਨੂੰ ਫੇਰ ਦੇਣਾ ਜਾ ਕੇ, ਸ਼ਾਮ ਨੂੰ ਫੇਰ। ਇੰਨੀ ਗਰਮੀ 'ਚ ਇੰਨੀ ਮਿਹਨਤ ਕਰਨੀ ਪੈਂਦੀ ਹੈ।
ਸਹੀ ਗੱਲ ਆ ਬਾਈ।
ਬਾਕੀ ਬੱਚੇ ਦਾ ਪਤਾ ਨਹੀਂ ਵਿਚਾਰੇ ਨੇ ਰਿਜ਼ਲਟ ਕਿਹੋ ਜਿਹਾ ਦੇਣਾ ਉਹਨੇ। ਹਾਂ। ਬੜਾ ਹੋ ਕੇ ਕਿ ਨਹੀਂ?
ਤਾਂ ਬਾਜੂਗੀ।
ਹਾਂ।
ਇੱਕ ਅੱਖਾਂ ਦੇ ਡਾਕਟਰ ਦਵਾਈ ਉਹ ਹੁੰਦੀ ਹੈ, ਅੱਖਾਂ ਉੱਖਾਂ ਕਬੂਤਰ ਦੁਖਦੀਆਂ, ਜਿਹੜੀ ਤਾਂ ਆਪਣੀ ਮਸ਼ਹੂਰ ਦਵਾਈ ਆ, ਉਹ ਇੱਕ ਨਾਂ ਦੱਸ
ਵੀਰੇ, ਆਪਣੀ ਤਾਂ ਉਹੀ ਬੈਟਨੀਸੋਲ ਅਰ ਜਿਥਰੋਮਾਈਸਿਨ ਦੀ ਗੋਲੀ ਆ।
ਠੀਕ ਹੈ ਬਾਈ।
ਤਾਂ 100% ਇਲਾਜ ਆ, ਕਿਉਂਕਿ ਬਾਈ ਇਹਨਾਂ ਦਿਨਾਂ ਦੇ ਵਿੱਚ ਸੈੱਲ ਦੇ ਵਿੱਚ ਨਾ ਅੱਖਾਂ ਪੱਕੀਆਂ ਦੁਖੂਗੀਆਂ, ਕਿਉਂਕਿ ਅੱਖਾਂ ਦਾ ਘੇਰਾ ਜਿਹਾ ਲਾਲੀ ਜਿਹਾ ਆ ਜਾਂਦਾ ਤੇ ਪਾਣੀ ਜਿਹਾ ਨਿਕਲੀ ਜਾਂਦਾ।
ਹਾਂ ਜੀ।
ਉਹਦੇ ਨਾਲ ਨਾ ਵੀ ਤੁਸੀਂ ਜਿਥਰੋਮਾਈਸਿਨ ਔਰ ਬੈਟਨੀਸੋਲ ਦਾ ਚੌਥਾ ਚੌਥਾ ਹਿੱਸਾ ਦੇਣਾ। ਤੇ ਉਹ ਦੇ ਕੇ ਤੁਸੀਂ ਨਾ ਸ਼ਾਮ ਨੂੰ ਦੇਖਣਾ ਵੀ ਅੱਖਾਂ ਉਹ ਬਿਲਕੁਲ ਸਾਫ਼ ਹੋਊਗੀ।
ਸਹੀ ਗੱਲ ਆ।
ਗਾਰੰਟੀ ਹੈ ਦਵਾਈ ਦੀ, ਕਿਉਂਕਿ ਬਾਈ ਆਪਣੇ ਵੀ ਹੋ ਲਏ ਤੇ ਹੁਣ ਪਿੱਛੇ।
ਦੇਣੀ ਕਿੰਨੀ ਕਿੰਨੀ ਬਾਈ ਉਹ?
ਹੈਂ?
ਦੇਣੀ ਕਿੰਨੀ ਕਿੰਨੀ?
ਚੌਥੇ ਚੌਥਾ ਹਿੱਸੇ ਦਿੰਦਾ ਆਇਆ ਹੁਣ ਤੱਕ।
ਅੱਛਾ, ਤੇ ਬੜੀ ਗੋਲੀ ਦਾ ਚੌਥਾ ਹਿੱਸਾ, ਛੋਟੀ ਦਾ ਵੀ ਚੌਥਾ ਹਿੱਸਾ।
ਹਾਂ, ਦੋਨਾਂ ਦਾ ਮਿਲਾ ਕੇ ਦੇਣਾ।
ਮੇਰੇ ਕੋਲ ਤਾਂ ਯਾਰ, ਮੇਰੇ ਵੀ ਹੋ ਗਏ ਤੇ ਦੋ ਬੱਚਿਆਂ ਨੂੰ ਹੋਈ ਤੀ ਮੇਰੇ ਵੀ।
ਅੱਛਾ ਜੀ।
ਮੈਂ ਗੋਲੀ ਤਾਂ ਮੈਨੂੰ ਮਿਲੀ ਨਹੀਂ ਹੈਗੀ, ਮੇਰੇ ਕੋਲ ਤਾਂ ਇੱਕ ਹੋਰ ਇਲਾਜ ਤਾ।
ਅੱਛਾ ਜੀ।
ਜਿਹੜੀ ਗੈਂ ਦੇ ਥਣਾਂ ਨੂੰ ਦੁੱਧ ਉਹ ਟੂਬ ਲੱਗਦੀ ਆ।
ਹਰੀ ਜਿਹੀ।
ਹਰੀ ਜਿਹੀ 20 ਰੁਪਏ ਦੀ ਆਉਂਦੀ ਆ। ਲੱਗਦੀ ਜ਼ਖਮਾਂ ਜ਼ੁਖਮਾਂ ਥਣਾਂ ਦੇ, ਗੈਂ ਦੇ ਥਣਾਂ ਨੂੰ। ਮੈਂ ਤਾਂ ਉਹ ਲਾਤੀ ਦੋ ਵਾਰ।
ਅੱਛਾ ਜੀ।
ਬਸ ਦੋ ਵਾਰ ਲਾਈ ਆ ਸਾਫ਼।
ਠੀਕ ਹੈ ਜੀ।
ਪਹਿਲਾਂ ਵੀ ਵਰਤ ਕੇ ਦੇਖੀ ਤੀ ਮੈਂ।
ਮੇਰੇ ਦੋ ਤਰੀਕੇ ਪੱਕੇ ਆ ਯਾਰ ਇਹ।
ਬਸ ਠੀਕ ਹੈ ਜੀ।
ਮੈਟਰੀਸੋਲ ਤੇ ਹੋਰ ਕਿਹੜੀ?
ਜੈਥਰੋਮਾਈਸਿਨ।
ਜੈਥਰੋਮਾਈਸਿਨ ਤੇ ਬਾਕੀ ਆ ਕੀ?
ਉੱਥੇ ਸਰੀਆ ਉਧਰ ਆਪਣਾ ਪਿਆ ਬਰੀਕ।
ਹਾਂ ਜੀ।
ਆਹ ਚੱਕ ਕੇ ਲਿਆ ਕੇ ਉਧਰ ਇੱਧਰ ਰੱਖ ਲਓ।
ਤੂੰ ਦੂਆ ਚੱਕਦਾ ਬੜਾ ਕੰਮ ਕਰਦਾ, ਸੁੱਕਿਆ ਪਿਆ।
ਆਪਾਂ ਜਾ ਕੇ ਬਾਈ ਮੈਡੀਕਲ ਸਟੋਰ ਕਹਿ ਦਿੰਦੇ ਵੀ ਜਿੱਥੋਂ ਮਿੱਥੋਂ ਦੇ ਦੇ, ਉਹ ਆਪੇ ਸਮਝ ਜਾਂਦਾ ਬਾਈ ਉਹ।
ਉਹਨਾਂ ਨੂੰ ਹੁਣ ਪੱਕਾ ਆਇਆ ਹੋਊਗਾ ਵੀ ਇਹਨਾਂ ਨੇ ਲੈ ਕੇ ਆਹੀ ਜਾਣੀ ਹੈ।
ਹਾਂ।
ਪਹਿਲੇ ਹੀ ਸਮਝ ਜਾਂਦਾ।
ਚਲੋ ਵੀਰੇ, ਮਿਲਦੇ ਹਾਂ ਹੁਣ ਆਪਾਂ ਕਿਸੇ ਅਗਲੀ ਵੀਡੀਓ ਤੇ। ਤੇ ਹੁਣ ਆਪਾਂ ਵੀ ਕੰਮ ਕਾਰ ਤੇ ਲੱਗੀਏ। ਠੀਕ ਆ ਚਾਚਾ ਜੀ? ਠੀਕ ਆ ਡਾਕਟਰ ਸਾਹਿਬ?
ਬਹੁਤ ਆਹ ਸਾਡੀ ਰੋਜੀ ਆ ਬਾਈ, ਆਹ ਸਾਡੀ ਰੋਜੀ ਆ।
ਲੱਗੇ ਬਾਈ, ਅਸੀਂ ਵੀ ਚਨਾਈ
ਇਹ ਸਾਡਾ ਮੇਨ, ਸਾਡਾ ਕਿੱਤਾ ਇਹ ਆ ਅਸਲ।
ਕਿਉਂਕਿ ਅਸੀਂ ਬਾਈ, ਸਾਡਾ ਮਕਸਦ ਇਹ ਵੀਡੀਓ ਬਣਾਉਣ ਦਾ ਇਹ ਤਾਂ ਤੁਹਾਨੂੰ ਇੱਥੇ ਦਾ ਕੰਮ ਦਿਖਾਉਣ ਦਾ, ਕਿਉਂਕਿ ਬਾਈ ਅਸੀਂ ਇੱਕ ਬੰਦੇ ਦਾ ਸਾਨੂੰ ਕਮੈਂਟ ਆਇਆ ਤਾ ਪਹਿਲਾਂ ਵੀਡੀਓ 'ਚ ਕਿ ਬਾਈ ਕੋਈ ਕੰਮ ਕਰ ਲਓ, ਹਨਾ।
ਵੀ ਤੁਸੀਂ ਵੀਡੀਓ ਨਹੀਂ ਕਰਦੇ।
ਕਿਉਂਕਿ ਬਾਈ ਅਸੀਂ ਆਹ ਮਿਸਤਰੀ, ਰਾਜ ਮਿਸਤਰੀ ਦਾ ਕੰਮ ਕਰਦੇ ਆਂ। ਆਹ ਦੇਖੋ ਸਾਡਾ ਸਮਾਨ ਸਾਰਾ ਪਿਆ ਇਹ, ਤੁਸੀਂ ਕਾਂਡੀਆਂ ਬਾਕੀ ਤੁਹਾਨੂੰ ਇੱਟ ਲੱਗਦੀ ਵੀ ਦਿਖਾ ਦਿੰਦੇ ਆ ਉੱਪਰ ਕਿੱਦਾਂ ਲਾਉਂਦੇ ਆ ਅਸੀਂ।
ਆਹ ਸਾਡਾ ਮਕਾਨ ਬਣ ਰਿਹਾ ਜਿਹੜਾ ਬਣਾ ਰਹੇ ਬੰਦੇ।
ਹਾਂ, ਇਹ ਕਿੱਤਾ ਬਾਈ ਸਾਡਾ, ਠੀਕ ਆ। ਇਹ ਜਿਹੜਾ
ਨਾਲੇ ਯਾਰ ਹੁਣ ਕਬੂਤਰਾਂ ਕੋਲ ਜਾ ਕੇ ਇੰਨਾ ਟਾਈਮ, ਇੰਨੇ ਨੂੰ 8 ਵੱਜ ਜਾਂਦੇ ਆ।
ਇਹ ਜਿਹੜਾ ਸ਼ੌਂਕ ਆ ਨਾ, ਇਹ ਸਾਈਡ ਸ਼ੌਂਕ ਆ ਸਾਡਾ ਇੱਕ, ਉਹ ਵੀ ਤਾਂ ਹੈ, ਚਲੋ ਜਿੱਦਣ ਆਪਣਾ ਕਿਤੇ ਦਿਲ ਕਰਿਆ ਹਨਾ, ਇਕੱਠੇ ਹੋ ਗਏ, ਰਲ ਮਿਲ ਕੇ ਛੱਡ ਲੈਂਦੇ ਆ।
ਹਾਂ ਜੀ।
ਆਹ ਚੀਜ਼ਾਂ ਉਹ ਸਾਡਾ
ਜਿਹਨੂੰ ਵੀ ਬਾਈ ਇੱਕ ਹੋਰ ਹੱਥ ਬੰਨ੍ਹ ਕੇ ਰਿਕੁਐਸਟ ਆ, ਜਿਹੜੇ ਬੰਦੇ ਨੂੰ ਵੀ ਕਬੂਤਰ ਦੇਣਾ ਹੈ, ਚੰਗਾ ਕਬੂਤਰ ਦਓ, ਚਾਹੇ ਪੈਸਿਆਂ ਦਾ ਦੇਣਾ ਹੈ, ਚਾਹੇ ਮੁਫਤ ਦੇਣਾ ਹੈ, ਠੀਕ ਨਹੀਂ?
ਹਾਂ।
ਤੇ ਅਗਲਾ ਫੋਨ ਕਰਦਾ ਹੈ ਵੀ ਯਾਰ ਤੁਹਾਡਾ ਕਬੂਤਰ ਯਾਰ ਸਾਰੇ ਕੋਠੇ ਗਾਹ ਕੇ ਆ ਗਿਆ, ਵੀ ਕੋਠੇ ਗਾਹੁੰਦਾ ਫਿਰਦਾ ਹੈ। ਠੀਕ ਨਹੀਂ?
ਸਹੀ ਹੈ।
ਆਪਣੇ ਕੋਲ ਜਿਹਨੂੰ ਮੈਂ ਕਬੂਤਰ ਦਿੰਦਾ, ਮੇਰੇ ਕਬੂਤਰ ਇਸ ਟਾਈਮ ਉਡਾਈਆਂ ਦੇ ਬੰਦ ਆ। ਆਪਣੇ ਉਡਾ ਕੇ ਰੱਖੇ ਵੇ ਕਬੂਤਰ ਸਾਰੇ, ਠੀਕ ਨਹੀਂ? ਮੈਂ ਜਿਹੜੇ ਬੰਦੇ ਨੂੰ ਵੀ ਕਹਿੰਦਾ ਬਾਈ ਕਬੂਤਰ ਨੂੰ ਉਡਾ ਲਾ, ਉਡਾ ਕੇ ਫੇਰ ਦੱਸੀਂ ਮੈਨੂੰ ਤੂੰ। ਬੱਚਿਆਂ ਦੇ ਦਊਂਗਾ ਜੇ ਕਿਸੇ ਨੂੰ ਤਾਂ ਮੈਂ ਕਹੂੰਗਾ ਬਾਈ ਇਹਨਾਂ ਦੇ ਬੱਚੇ ਹੋਣੇ, ਬੱਚੇ ਨਾ ਹੋਣੇ ਮੇਰੇ ਤੇ ਪੈਸੇ ਲੈ ਜਾਓ, ਕਬੂਤਰ ਮੇਰੇ ਛੱਡ ਦਿਓ। ਮੈਂ ਗਾਰੰਟੀ ਦਾ ਦਿੰਦਾ ਯਾਰ। ਮੇਰੇ ਕੋਲ ਵੀ ਆਏ ਆ ਕਬੂਤਰ।
ਅੱਛਾ ਜੀ।
ਮੇਰੇ ਕੋਲ ਦੋ ਕਾਲੀਆਂ ਕੋਲਾਂ ਹੀ ਆਈਆਂ ਵੀ ਆ।
ਅੱਛਾ ਜੀ।
ਦੋ ਬੱਚੇ ਆ। ਹਾਂ। ਉਹ ਬੰਦੇ ਨੇ ਮੈਨੂੰ ਦਿੱਤੇ, ਬੰਦਾ ਤਾਂ ਆਪਣਾ, ਉਹ ਵੀ ਖਾਸੇ ਦਾ ਆਪਣਾ।
ਅੱਛਾ ਜੀ।
ਕਹਿੰਦਾ ਵੀ ਚਾਚੇ ਬੱਚੇ ਉੜਨੇ ਬਹੁਤ ਆ, ਵੀ ਕੱਟ ਕਰ ਲਈਂ ਇਹਨਾਂ ਨੂੰ।
ਠੀਕ ਆ।
ਹੁਣ ਮੈਂ ਇੱਕ ਨਾ ਕੱਟ ਕਰਦਾ ਹੈ ਨਹੀਂ।
ਹਾਂ।
ਮੈਂ ਉਡਾਏ ਆ ਵਿਚਾਰੇ ਉਹ।
ਅੱਛਾ ਜੀ।
ਉਡਾਏ ਘੇਰਾ, ਮੈਂ ਕਹਿੰਦਾ ਬਲਕਿ ਤਾਂ ਪਹਿਲੇ ਦਿਨ ਤਾਂ ਪਿੰਡੇ ਹੀ ਛੱਡਿਆ ਉਹਨੇ, ਕਿਸੇ ਦੇ ਕੋਠਾ ਛੱਡਿਆ ਹੀ ਨਹੀਂ ਜਿਹਦੇ ਬਣਾ ਬੈਠੇ ਹੁਣ।
ਪੂਰਾ ਪਿੰਡ ਗਿਣ ਕੇ ਆਏ?
ਗਿਣ ਕੇ ਆਏ। ਹੁਣ ਵੀ ਸਿਰਫ ਪੰਜ ਘੇਰੇ ਮਾਰਦੇ ਆ।
ਅੱਛਾ ਜੀ।
ਛੇਵੇਂ ਘੇਰੇ ਨੂੰ ਤਾਂ ਬਹਿ ਜਾਂਦੇ ਆ ਉਹ। ਦੱਸ ਉਹਨਾਂ ਨੂੰ ਕਿਆ ਕੱਟ ਕਰਕੇ ਕਿਆ ਬੱਚੇ ਕਢਾਊਗਾ ਬੰਦਾ? ਮੈਂ ਤਾਂ ਕਹਿੰਦਾ ਬਾਈ, ਜਿਹਨੂੰ ਵੀ ਕਬੂਤਰ ਦੇਣਾ ਏ, ਬਾਈ ਬਣ ਕੇ ਅਗਲੇ ਦਾ ਵਿਸ਼ਵਾਸ ਬਣਿਆ ਹੁੰਦਾ, ਚੰਗਾ ਕਬੂਤਰ ਦਓ।
ਠੀਕ ਹੈ।
ਅਗਲੇ ਨੂੰ ਐ ਨਾ ਕਹੋ ਵੀ ਕੱਟ ਕਰ ਲੈ ਇਹਨੂੰ, ਇਹ ਠੀਕ ਨਹੀਂ ਕੰਮ ਯਾਰ, ਠੀਕ ਨਹੀਂ? ਅਗਲੇ ਨੇ ਪੈਸੇ ਲਾਉਣੇ ਹੁੰਦੇ ਆ, ਅਗਲਾ ਭਰੋਸੇ ਕੇ ਲੈ ਕੇ ਜਾਂਦਾ ਹੈ, ਠੀਕ ਨਹੀਂ? ਇਹ ਕੰਮ ਨਹੀਂ ਠੀਕ ਹੈਗਾ।
ਠੀਕ ਹੈ ਜੀ।
ਇਹ ਬਾਈ ਹੋਰ ਇੱਕ ਗੱਲ ਹੈ, ਇੱਕ ਨਾ ਮੇਰੇ ਕੋਲ ਕਬੂਤਰ ਆ, ਜੋੜਾ, ਇਹ ਵਧੀਆ ਰਿਜ਼ਲਟ ਰਿਹਾ ਤੇ ਆਪਣਾ ਉਹ ਕਬੂਤਰ ਆ ਜੋ ਬੱਚਾ ਜਿਹੜਾ ਯੂਪੀ ਤੱਕ ਵੀ ਗਿਆ। ਠੀਕ ਆ, ਉਹ ਬਾਈ ਕਾਲੀਆਂ ਅੱਖਾਂ ਦਾ ਹੈ, ਕਾਲੀ ਪੂੰਛ ਆ ਕਬੂਤਰ ਦੀ, ਚਿੱਟੀ ਨੋਕ ਹੈ, ਔਰ ਦੇਖਣ ਨੂੰ ਵੀ ਸ਼ਾਨਦਾਰ, ਬੱਚੇ ਦੀ ਉਡਾਰ ਵੀ ਵਧੀਆ। 5 ਘੰਟੇ ਉਹਦਾ ਬੱਚਾ ਉੜਿਆ ਤਾ ਤੇ ਬੱਚਾ ਥੋੜ੍ਹਾ ਜਿਹਾ ਨਾ ਉਹ ਚੱਕ ਕੇ ਦਿੱਲੀ ਦੇ ਹੋ ਗਿਆ ਮੇਰੇ ਤੇ, ਕਿਉਂਕਿ ਉਹ ਬੰਦੇ ਆਪਾਂ ਨੂੰ ਜਾਣਦੇ ਤੇ, ਤੇ ਉਹਨਾਂ ਕੋਲ ਵਧੀਆ ਰਿਜ਼ਲਟ ਰਿਹਾ, ਮਾਦੀ ਨਹੀਂ ਨਿਕਲੀ ਉਹ, ਤੇ ਬਹੁਤ ਵਧੀਆ ਉੜਦੀ, ਉਹਨੇ ਕੈਂਚੀ ਲਾ ਕੇ ਰੱਖ ਲਈ ਗਾਹਾਂ ਨੂੰ।
ਠੀਕ।
ਕਿਉਂਕਿ ਗਾਹਾਂ ਨੂੰ ਕਹਿੰਦਾ ਮੈਂ ਇਹਦੀ ਨਸਲ ਬਣਾਉਣੀ ਆ। ਤੇ ਉਹ ਬਾਈ ਹੁਣ ਮੇਰੇ ਕੋਲ ਜੋੜਾ ਨਾ, ਉਹ ਬੈਠਾ ਏ, ਜੇ ਕਿਸੇ ਵੀਰ ਨੇ ਲੈਣਾ, ਕਾਲੀ ਡੱਬੀ ਕਬੂਤਰੀ, ਚਿੱਟੀਆਂ ਅੱਖਾਂ ਦੀ ਆ।
ਠੀਕ ਆ।
ਹੈਂ, ਔਰ ਕਬੂਤਰ ਕਾਲਾ ਪੂੰਛਾ ਏ।
ਠੀਕ ਆ।
ਜੇ ਲੈਣਾ ਲਿਆ ਸਕਦਾ।
ਉਹਦਾ ਬਾਈ ਰੇਟ ਆ ਮੈਂ ਆਪਣੇ ਹਿਸਾਬ ਕੇ ਲਾਊਂਗਾ, 1500 ਰੁਪਏ ਦੇ ਘੱਟ ਨਹੀਂ ਉਹ ਦੇਣੇ ਮੈਂ।
ਠੀਕ ਹੈ।
ਕਿਉਂਕਿ ਉਹਨਾਂ ਕੋਲ ਮੇਰਾ ਇੰਨਾ ਖਰਚਾ ਆਇਆ ਪਿਆ।
ਠੀਕ ਹੈ।
ਹਾਂ।
ਆਪਾਂ ਵੀ ਉਹਦਾ ਫੋਟੋ ਲਾ ਦਾਂਗੇ।
ਫੋਟੋ ਲਾ ਦੂੰਗਾ।
ਠੀਕ ਨੀ?
ਹਾਂ।
ਚਲੋ ਮਿਲਦੇ ਆ ਵੀਰੇ ਆਪਾਂ ਕਿਸੇ ਅਗਲੀ ਵੀਡੀਓ ਦੇ ਜੀ। ਸਤਿ ਸ੍ਰੀ ਅਕਾਲ ਜੀ।
ਕਰਿਓ ਲਾਈਕ, ਕਮੈਂਟ, ਸ਼ੇਅਰ ਤੇ ਗਲਤ ਕਮੈਂਟ ਕਰਨੇ ਵਾਲੇ ਵੀਰੇ ਵੀਡੀਓ ਦੇ ਸਾਈਡ ਰਹੋ, ਦੇਖਿਓ ਹੀ ਨਾ, ਅੱਖਾਂ ਬੰਦ ਕਰ ਲਿਓ।
ਸਹੀ ਗੱਲ ਹੈ। ਸਤਿ ਸ੍ਰੀ ਅਕਾਲ ਜੀ।